ਕਈ ਵਾਰੀ ਹੁੰਦਾ ਨਾ ਵੀ ਕੋਈ ਚੁਗਲੀ ਕਰਦਾ ਤੁਹਾਡੇ ਕੋਲ, ਸੌਖਾ ਹੀ ਕੰਮ ਹੈ ਜੀ। ਕਈ ਕਹਿਣਗੇ ਜੀ ਫਲਾਣੇ ਨੂੰ ਚੁਗਲੀ ਕਰਨ ਦੀ ਬੜੀ ਆਦਤ ਹੈ, ਤੇ ਜਿਹੜਾ ਦੱਸ ਰਿਹਾ ਉਹਨੂੰ ਕਹੋ ਤੈਨੂੰ ਸੁਣਨ ਦੀ ਬੜੀ ਆਦਤ ਹੈ, ਵੀ ਤੂੰ ਸੁਣਦਾ ਤੇ ਅਗਲਾ ਕਰਦਾ, ਕੰਧ ਨਾਲ ਤੇ ਗੱਲ ਕਰਦਾ ਕੋਈ ਬੰਦਾ ਵੇਖਿਆ ਨਹੀਂ ਅਜੇ ਤੱਕ ਆਪਾਂ। ਕਿਉਂ ਸਾਧ ਸੰਗਤ ਜੀ, ਵੇਖਿਆ ਕੋਈ ਬੰਦਾ ਕੰਧ ਨਾਲ ਗੱਲਾਂ ਕਰਦਾ ਵੇਖਿਆ? ਵੀ ਜੇ ਕੋਈ ਬੰਦਾ ਗੱਲ ਕਰਦਾ ਤੇ ਕੰਨ ਵੀ ਤੇ ਮੈਂ ਹੀ ਉਹਦੇ ਅੱਗੇ ਕੀਤਾ ਨਾ ਵੀ ਤੂੰ ਕਰ ਦੇ ਤਗੜਾ ਹੋ ਕੇ ਗੱਲ। ਤੇ ਫਿਰ ਜਦੋਂ ਉਹਨੇ ਮੈਨੂੰ ਦੱਸੀ ਤੇ ਨਾਲ ਇੱਕ ਸ਼ਬਦ ਦੱਸਿਆ, ਗਾਂਹ ਨਾ ਦੱਸੀਂ। ਤੇ ਬੰਦੇ ਨੂੰ ਉਹ ਗੈਸ ਹੋ ਜਾਂਦੀ ਜਦੋਂ ਤੱਕ ਗਾਂਹ ਨਹੀਂ ਕਰਦਾ, ਅਫਰੇਵਾਂ ਜਿਹਾ ਹੋ ਜਾਂਦਾ ਵੀ ਗਾਂਹ ਵੀ ਕਰਨੀ ਗੱਲ, ਉਹ ਫਿਰ ਗਾਂਹ ਦੂਜੇ ਨੂੰ ਦੱਸ ਕਹਿੰਦਾ ਤੂੰ ਨਾ ਦੱਸੀਂ। ਉਹ ਗੱਲ ਕਰਦਿਆਂ ਕਰਦਿਆਂ ਪੂਰੇ ਸ਼ਹਿਰ 'ਚ ਆ। ਮੈਂ ਕਈ ਵਾਰੀ ਵੇਖਦਾ ਨਾ, ਅਸੀਂ ਪੰਜਾਬ ਦੇ ਸਮਾਗਮਾਂ 'ਚ ਜਾਈਦਾ ਨਾ, ਤੇ ਇਹ ਵਿਅਕਤੀ ਆ ਸੰਸਾਰ ਤੇ ਸਾਡਾ ਸਿਸਟਮ ਬਣ ਚੁੱਕਾ ਜੀ। ਕਈ ਗੁਰਦੁਆਰੇ ਗੁਰੂ ਦੇ ਸ਼ਬਦ ਦੀ ਗੱਲ ਘੱਟ ਸੁਣਨ ਜਾਂਦੇ ਤੇ ਗੱਲਾਂ ਸੁਣਨ ਉਹ ਫਿਰ ਇੱਦਾਂ ਕਿਤੇ ਕਿਤੇ 4 ਦਿਨ ਗੁਰਦੁਆਰੇ ਨਾ ਆਈਏ, ਪਤਾ ਨਹੀਂ ਲੱਗਦਾ ਕੀ ਹੋਈ ਜਾਂਦਾ। ਮਤਲਬ ਉਹਨਾਂ ਨੇ ਇੱਕ ਮਤਲਬ ਇਹਨੂੰ ਗੁਰਦੁਆਰੇ ਨੂੰ ਚੈਨਲ ਬਣਾ ਲਿਆ ਵੀ ਜਿਵੇਂ ਇੱਥੇ ਨਿਊਜ਼ ਚੈਨਲ ਨਹੀਂ ਹੁੰਦਾ ਵੀ ਕਿਹਦੀ ਕੁੜੀ ਦਾ ਵਿਆਹ ਕਿਹਦੇ ਨਾਲ ਹੋ ਗਿਆ, ਕਿਹਦੇ ਮੁੰਡੇ ਦੀ ਘਰ ਲੜਾਈ ਹੋ ਗਈ ਆ, ਕਿਹਨਾਂ ਭਰਾਵਾਂ ਦੀ ਨਹੀਂ ਬਣਦੀ, ਇਹ ਸਾਰਾ ਪਤਾ ਸਾਨੂੰ ਗੁਰਦੁਆਰੇ ਲੱਗਣਾ। ਸ਼ਬਦ ਕਿਹੜਾ, ਵਾਰ ਕਿਹੜੀ ਆ, ਪੌੜੀ ਕਿਹੜੀ ਆ, 35 ਮਹਾਂਪੁਰਖ ਕੀ ਆਂਦੇ, ਇਹਦਾ ਇੱਧਰ ਧਿਆਨ ਨਹੀਂ ਆ। ਫਲਾਣੇ ਨੇ ਕੀ ਕਿਹਾ, ਫਲਾਣੇ ਨੇ ਕਿਹਨੂੰ ਕਹਿਤਾ। ਜਿੱਦਣ ਅਸੀਂ ਇਹਨਾਂ ਕੰਨਾਂ ਨਾਲ ਗੁਰੂ ਦੇ ਸ਼ਬਦ ਦੀ ਗੱਲ ਸੁਣਨ ਤੁਰ ਪਏ ਨਾ, ਉਦੋਂ ਜੀਵਨ ਦੇ ਵਿੱਚ ਖੇੜਾ ਆਉਣਾ ਸ਼ੁਰੂ ਹੋ ਜਾਏਗਾ।